ਤੁਸੀਂ ਦੇਖ ਰਹੇ ਹੋ ਕਿ ਮੈਂ ਇੱਕ ਸੋਸ਼ਲ ਮੀਡੀਆ ਤੇ ਇੱਕ ਪੋਸਟ ਦੇਖੀ ਸੀ, ਜਿਸ ਵਿੱਚ ਬੀਜਾਂ ਸੰਬੰਧੀ ਇੱਕ ਕਿੱਟ ਦੀ ਜਾਣਕਾਰੀ ਦਿੱਤੀ ਗਈ ਸੀ ਕਿ ਇਸ ਕਿੱਟ ਦੇ ਵਿੱਚ ਤਕਰੀਬਨ ਪੰਤਾਲੀ ਜਿਹੜੀ ਵੈਜੀਟੇਬਲ ਸਬਜ਼ੀਆਂ ਨੇ, ਉਹਨਾਂ ਦੇ ਬੀਜ ਇੱਕ ਸੌ ਛਿਆਨਵੇਂ ਰੁਪਏ 'ਚ ਦਿੱਤੇ ਜਾਣਗੇ। ਬੜਾ ਅੱਛੀ ਗੱਲ ਹੈ ਕਿ ਉਹਨਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ, ਪਰੰਤੂ ਮੈਂ ਆਰਡਰ ਕਰ ਦਿੱਤਾ ਚਾਰ ਤਰੀਕ ਨੂੰ, ਮੇਰੇ ਕੋਲ ਉਹ ਆਰਡਰ ਪਹੁੰਚਦਾ ਹੈ ਤੇਰਾਂ ਤਰੀਕ ਨੂੰ। ਤਾਂ ਜਿਸ ਜਿਸ ਵਕਤ ਮੈਂ ਆਰਡਰ ਕੀਤਾ ਸੀ, ਮੈਂ ਉਹਨਾਂ ਨੂੰ ਵਾਰ-ਵਾਰ ਫੋਨ ਕੀਤਾ ਪਰ ਫੋਨ ਨਹੀਂ ਚੁੱਕਿਆ ਉਹਨਾਂ ਨੇ। ਮੇਰੇ ਪੋਸਟ ਪਾਉਣ 'ਤੇ ਮੈਂ ਲਿਖ ਕੇ ਭੇਜਿਆ, ਉਸ ਦਾ ਜਵਾਬ ਉਹਨਾਂ ਨੇ ਦਿੱਤਾ ਕਿ ਜੇ ਕੋਰੀਅਰ ਕਰੋਗੇ ਤਾਂ ਦੋ ਜਾਂ ਤਿੰਨ ਦਿਨਾਂ ਦੇ ਅੰਦਰ ਤੁਹਾਡਾ ਆਰਡਰ ਮਿਲ ਜੂਗਾ, ਜੇ ਤੁਸੀਂ ਨਗਦ ਪੇਮੈਂਟ ਜਾਂ ਕਿਊ ਆਰ ਕੋਡ ਰਾਹੀਂ ਕਰੋਗੇ ਤਾਂ ਬਹੁਤ ਜਲਦੀ ਤਿੰਨ ਚਾਰ ਦਿਨਾਂ 'ਚ ਮਿਲ ਜੂਗਾ, ਜੇ ਤੁਸੀਂ ਆਰਡਰ ਕਰਕੇ ਮੌਕੇ 'ਤੇ ਪੇਮੈਂਟ ਦਿਓਗੇ ਤਾਂ ਉਹਨੂੰ ਟਾਈਮ ਲੱਗ ਸਕਦਾ ਹੈਗਾ। ਸਾਥੀਓ, ਪਹਿਲੀ ਗੱਲ ਤਾਂ ਮੈਂ ਉਹਨਾਂ ਵੀਰਾਂ ਨੂੰ ਕਹਿੰਦਾ ਕਿ ਇਸ ਤਰ੍ਹਾਂ ਦੇ ਜਿਹੜੇ ਕੋਰੀਅਰ 'ਤੇ ਆਪਾਂ ਕੁਛ ਸਮਾਨ ਮੰਗਵਾਉਂਦੇ ਹਾਂ ਤਾਂ ਬੜਾ ਦੇਖ ਸੋਚ ਸਮਝ ਕੇ ਮੰਗਵਾਉਣਾ ਚਾਹੀਦਾ ਸਾਨੂੰ। ਮੈਂ ਕਿਊ ਆਰ ਕੋਡ ਰਾਹੀਂ ਇੱਕ ਸੌ ਛਿਆਨਵੇਂ ਰੁਪਏ ਉਹਨਾਂ ਨੂੰ ਭੇਜ ਦਿੱਤੇ, ਤਾਂ ਉਹਨਾਂ ਨੂੰ ਪੁੱਛਿਆ ਕਿ ਕਿੰਨੇ ਦਿਨਾਂ 'ਚ ਆ ਜਾਊਗਾ, ਕਹਿੰਦਾ ਇੱਕ ਹਫ਼ਤੇ ਦੇ ਅੰਦਰ ਅੰਦਰ ਆ ਜਾਊਗਾ। ਪਰੰਤੂ ਚਾਰ ਤਰੀਕ ਦਾ ਆਰਡਰ ਕੀਤਾ ਹੋਇਆ ਮੇਰਾ ਤੇਰਾਂ ਤਰੀਕ ਨੂੰ ਮੈਨੂੰ ਮਿਲਦਾ ਹੈ। ਤਾਂ ਜਦੋਂ ਮੈਂ ਕਿੱਟ ਮੈਨੂੰ ਮਿਲੀ ਤਾਂ ਕਿੱਟ ਦੇ ਵਿੱਚ ਤੁਸੀਂ ਦੇਖ ਲਓ ਕਿ ਸਿਰਫ ਕਿਸ ਦੇ ਅੰਦਰ ਚਾਰ ਬੀਜ, ਕਿਸ ਦੇ ਅੰਦਰ ਆਹ ਬੀਜ ਦੋ ਚਾਰ, ਕਿਸ ਦੇ ਅੰਦਰ ਆਹ ਬੀਜ। ਦੂਜੀ ਗੱਲ ਮੈਂ ਤੁਹਾਨੂੰ ਇਹ ਦੱਸਦਾ ਕਿ ਜਿਵੇਂ ਆਹ ਕੁਝ ਹੋਰ ਪੈਕਟ ਦਿੱਤੇ ਹੋਏ ਨੇ, ਇਹਨਾਂ ਦੇ ਵਿੱਚ ਦੋ ਦੋ ਚਾਰ ਚਾਰ ਬੀਜ ਪਾ ਦਿੱਤੇ ਨੇ, ਪਰੰਤੂ ਬਹੁਤ ਸਾਰੇ ਜਿਹੜੇ ਸਾਡੇ ਜ਼ਿਮੀਂਦਾਰ ਨੇ ਉਹ ਤਕਰੀਬਨ ਤਕਰੀਬਨ ਅਨਪੜ੍ਹ ਜਾਂ ਬਹੁਤ ਘੱਟ ਪੜ੍ਹੇ ਲਿਖੇ ਹੁੰਦੇ ਨੇ। ਤਾਂ ਇਹਦੇ ਵਿੱਚ ਜਿਹੜਾ ਤੁਸੀਂ ਦੇਖ ਰਹੇ ਹੋ ਕਿ ਬਿਲਕੁਲ ਫਾਰਮੈਲਿਟੀ ਤੌਰ 'ਤੇ ਉਹਨਾਂ ਨੇ ਭੇਜਿਆ, ਪਰੰਤੂ ਜਿਹੜੇ ਬੀਜ ਪਾਏ ਨੇ ਉਹਨਾਂ ਦੀ ਬਿਲਕੁਲ ਹੀ ਸਮਝ ਨਹੀਂ ਲੱਗ ਰਹੀ ਹੈਗੀ ਕਿ ਕਿਹੜਾ ਬੀਜ ਕਦੋਂ ਹੈ ਔਰ ਕਿਸ ਸਬਜ਼ੀ ਦਾ ਬੀਜ ਹੈ। ਜਿਵੇਂ ਤੁਸੀਂ ਆਹ ਦੇਖ ਲਓ, ਆਹ ਪੀਲਾ ਜਿਹਾ ਬੀਜ ਹੈ, ਸ਼ਾਇਦ ਮੇਰੇ ਖਿਆਲ ਹੈ, ਮੈਨੂੰ ਨਹੀਂ ਲੱਗਦਾ ਕਿ ਜ਼ਿਆਦਾਤਰ ਆਪਣੇ ਜਿਹੜੇ ਜ਼ਿਮੀਂਦਾਰ ਭਰਾ ਨੇ ਜਿਹੜੇ ਬਹੁਤ ਘੱਟ ਪੜ੍ਹੇ ਲਿਖੇ ਨੇ ਜਾਂ ਆਪਣੀ ਕੋਈ ਬਗੀਚੀ ਘਰੇ ਕਰਦੇ ਨੇ ਉਹਨਾਂ ਵਾਸਤੇ। ਤਾਂ ਆਹ ਦੇਖੋ, ਸਿਰਫ ਦੋ ਬੀਜ ਹੀ ਪਾਏ ਹੋਣ, ਇਹ ਨਹੀਂ ਪਤਾ ਲੱਗਦਾ ਕਿ ਇਹ ਦੋ ਬੀਜ ਹੁਣ ਕਿਸ ਚੀਜ਼ ਦੇ ਨੇ। ਤਾਂ ਆਹ ਘੀਆ ਦੇ ਚਾਰ ਕੁ ਬੀਜ ਪਾਤੇ। ਤਾਂ ਮੈਂ ਉਹਨਾਂ ਨੂੰ ਇੱਕ ਆਪਣੇ ਵੱਲੋਂ ਸੁਝਾਅ ਵੀ ਦਿੰਦਾ ਕਿ ਭਾਵੇਂ ਉਹਨਾਂ ਨੇ ਇੱਕ ਸੌ ਛਿਆਨਵੇਂ ਦੀ ਬਜਾਏ ਚਾਰ ਸੌ ਰੁਪਏ ਦੀ ਇਹ ਪੈਕਿੰਗ ਕਰ ਦੇਣ, ਪਰੰਤੂ ਪੈਕਿੰਗ ਦੇ ਵਿੱਚ ਬੀਜ ਵੱਧ ਮਾਤਰਾ 'ਚ ਪਾਏ ਜਾਣ ਤਾਂ ਕਿ ਜ਼ਿਮੀਂਦਾਰ ਜਿਹੜਾ ਬੀਜੂਗਾ ਉਹਨੂੰ ਵੀ ਕੁਛ ਹੋਰ। ਹੁਣ ਇਹ ਚਾਰ ਬੀਜ ਵੀ ਕਿਸ ਥਾਂ 'ਤੇ ਲਗਾਉਣ ਔਰ ਦੂਜਾ ਬੀਜ ਕਿੱਥੇ ਬੀਜਣ, ਮੈਨੂੰ ਤਾਂ ਇਸ ਚੀਜ਼ ਦੀ ਸਮਝ ਨਹੀਂ ਆ ਰਹੀ ਹੈਗੀ। ਤਾਂ ਸੋਸ਼ਲ ਮੀਡੀਆ 'ਤੇ ਬੜਾ ਕੁਛ ਇਸ ਤਰ੍ਹਾਂ ਦਾ ਚੱਲ ਰਿਹਾ ਹੈਗਾ, ਸੋਚ ਸਮਝ ਕੇ ਸੋਸ਼ਲ ਮੀਡੀਆ 'ਤੇ ਤੁਸੀਂ ਆਪਣੇ ਆਰਡਰ ਕਰਿਆ ਕਰੋ। ਜੇ ਕੁਛ ਲੈਣਾ ਤਾਂ ਨੇੜ ਦੀ ਆਪਣੀ ਜਿਹੜੀ ਵੀ ਕੋਈ ਭਰੋਸੇਮੰਦ ਤੁਹਾਡੀ ਕੋਈ ਦੁਕਾਨ ਹੈ ਸਬਜ਼ੀਆਂ ਵਾਲੀ, ਉਸ ਤੋਂ ਬੀਜ ਖਰੀਦਣਾ ਬਹੁਤ ਵਧੀਆ ਗੱਲ ਹੈ। ਜਿੱਥੋਂ ਤੱਕ ਤੁਸੀਂ ਦੇਖ ਰਹੇ ਹੋ ਕਿ ਮੈਨੂੰ ਲੱਗਦਾ ਕਿ ਇੱਕ ਸੌ ਛਿਆਨਵੇਂ ਰੁਪਏ, ਚਲੋ ਠੀਕ ਹੈ, ਇੱਕ ਸੌ ਛਿਆਨਵੇਂ ਰੁਪਏ ਦੀ ਉਹਨਾਂ ਨੇ ਪਾਤੀ ਐਡ, ਪਰੰਤੂ ਅੱਜ ਦੇ ਜ਼ਮਾਨੇ 'ਚ ਪੈਸੇ ਮਾਇਨੇ ਨਹੀਂ ਰੱਖਦਾ, ਚੀਜ਼ ਬੜੀ ਅਹਿਮੀਅਤ ਹੁੰਦੀ ਹੈ। ਹਰ ਕੋਈ ਚੀਜ਼ ਨੂੰ ਦੇਖ ਕੇ ਜਾਂ ਐਡ ਨੂੰ ਦੇਖ ਕੇ ਆਰਡਰ ਕਰਦਾ ਹੈ। ਤਾਂ ਭਰਾਵਾ, ਇਸ ਤਰ੍ਹਾਂ ਦੇ ਆਰਡਰਾਂ ਤੋਂ ਮੈਂ ਤਾਂ ਕਹਿੰਦਾ ਸੰਕੋ ਸੰਕੋਚ ਹੀ ਕਰਨਾ ਚੰਗਾ ਹੈ। ਹੁਣ ਇਹ ਚਾਰ ਚਾਰ ਬੀਜ ਕਿਸ ਥਾਂ 'ਤੇ ਬੀਜਿਆ ਜਾਵੇ, ਕਿਵੇਂ ਬੀਜਿਆ ਜਾਵੇ, ਹੁਣ ਇਹ ਨਹੀਂ ਪਤਾ। ਇਹਨਾਂ ਦੇ ਨਾ ਤਾਂ ਕੋਈ ਮਾਰਕਾ ਐਡਾ ਕੋਈ ਕਲੀਅਰ ਦਿਖਾਈ ਦੇ ਰਿਹਾ ਹੈਗਾ। ਹਾਂ, ਕੁਛ ਸਬਜ਼ੀਆਂ ਦੇ ਉੱਪਰ ਉਹਨਾਂ ਨੇ ਜਿਹੜਾ ਇਹ ਪਾਏ ਹੋਏ ਨੇ, ਜਿਵੇਂ ਆ ਘੀਏ ਦੇ ਕੁਛ ਨਾਮ ਵਗੈਰਾ ਦੇ ਤੇ ਕੱਦੂ, ਚੱਪਣ ਕੱਦੂ ਜਾਂ ਹੋਰ ਕੁਛ ਦੇ ਨਾਮ ਦੇ ਤੇ, ਪਰੰਤੂ ਕੁਛ ਸਿੱਧੇ ਹੀ ਪਾਏ ਹੋਏ ਨੇ। ਨਾ ਤਾਂ ਉਹਨਾਂ ਨੂੰ ਕੋਈ ਪੜ੍ਹਨ ਚ ਆਉਂਦਾ ਹੈ, ਨਾ ਹੀ ਉਹਨਾਂ ਬੀਜਾਂ ਤੋਂ ਪਤਾ ਲੱਗ ਰਿਹਾ ਹੈ ਕਿ ਇਹ ਕਿਸ ਚੀਜ਼ ਦੇ ਬੀਜ ਨੇ। ਜਿਵੇਂ ਤੁਸੀਂ ਆਹ ਬੀਜ ਦੇਖ ਰਹੇ ਹੋ ਸਾਥੀਓ, ਤਾਂ ਮੈਂ ਤੁਹਾਨੂੰ ਮੇਰਾ ਵੀਡੀਓ ਪਾਉਣ ਦਾ ਮਤਲਬ ਇਹ ਹੀ ਹੈ ਕਿ ਸਾਨੂੰ ਸੋਚ ਸਮਝ ਕੇ ਜਿਹੜਾ ਵੀ ਕੋਈ ਬੀਜ ਵਗੈਰਾ ਲੈਣਾ ਹੈ, ਉਹ ਲੈਣਾ ਚਾਹੀਦਾ ਹੈ, ਕਿਉਂਕਿ ਇੱਕ ਵਾਰੀ ਬੀਜ ਬੀਜਿਆ ਹੋਇਆ ਉਹ ਸਮੇਂ ਸਿਰ 'ਤੇ ਜੇ ਆਪਾਂ ਦੁਬਾਰਾ ਬੀਜਾਂਗੇ ਤਾਂ ਉਹ ਸਮੇਂ ਸਿਰ 'ਤੇ ਨਹੀਂ ਉੱਗੂਗਾ, ਜੇ ਆਪਾਂ ਉਹਨੂੰ ਦੁਬਾਰਾ ਬੀਜਾਂਗੇ ਤਾਂ। ਕਿਉਂਕਿ ਆਪਾਂ ਨੂੰ ਪਤਾ ਹੁੰਦਾ ਕਿ ਜੇ ਭਰੋਸੇਮੰਦ ਕਿਸੇ ਵੀ ਦੁਕਾਨ ਤੋਂ ਆਪਾਂ ਕੋਈ ਵੀ ਸਬਜ਼ੀ ਦਾ ਬੀਜ ਲੈਂਦੇ ਹਾਂ ਤਾਂ ਉਹ ਆਪਾਂ ਨੂੰ ਤਸੱਲੀ ਹੁੰਦੀ ਹੈ ਔਰ ਬੀਜ ਹੁੰਦਾ ਵੀ ਹੈ। ਜੇ ਨਾ ਹੋਵੇ ਤਾਂ ਆਪਾਂ ਉਸ ਦੁਕਾਨਦਾਰ ਨੂੰ ਜਾ ਕੇ ਕਹਿ ਵੀ ਸਕਦੇ ਹਾਂ। ਹੁਣ ਸੋਸ਼ਲ ਮੀਡੀਆ 'ਤੇ ਮੰਗਾਇਆ ਹੋਇਆ ਸਮਾਨ ਆਪਾਂ ਕਿਸੇ ਨੂੰ ਕੀ ਕਹਿ ਸਕਦੇ ਹਾਂ? ਨਾ ਤਾਂ ਉਹਦੇ ਨਾਲ ਵੀਰ ਨਾਲ ਆਪਣੀ ਕੋਈ ਜਾਣ ਪਛਾਣ ਹੈ, ਨਾ ਹੋਰ। ਸੋਸ਼ਲ ਮੀਡੀਆ 'ਤੇ ਆਪਾਂ ਨੇ ਆਰਡਰ ਕਰਤਾ, ਆਪਾਂ ਨੂੰ ਉਹਨੂੰ ਭੇਜਤਾ। ਪਰੰਤੂ ਮੇਰਾ ਮਕਸਦ ਸਿਰਫ ਪਾਉਣ ਦਾ ਇਹ ਕਿ ਸੋਸ਼ਲ ਮੀਡੀਆ 'ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਤੋਂ ਸਾਨੂੰ ਸੰਕੋਚ ਕਰਨਾ ਚਾਹੀਦਾ ਹੈਗਾ। ਧੰਨਵਾਦ। ਜੇਕਰ ਤੁਹਾਨੂੰ ਵੀ ਇਹ ਵੀਡੀਓ ਮੇਰੀ ਚੰਗੀ ਲੱਗੀ ਜਾਂ ਆਪਣੇ ਕਮੈਂਟ ਬਾਕਸ 'ਚ ਜ਼ਰੂਰ ਆਪਣੇ ਸੁਝਾਅ ਦਿਓ ਵੀ ਕਿਸ ਤਰ੍ਹਾਂ ਦੇ ਸਾਨੂੰ ਸੋਸ਼ਲ ਮੀਡੀਆ 'ਤੇ ਇਸ ਤਰ੍ਹਾਂ ਦੇ ਆਰਡਰ ਕਰਨੇ ਚਾਹੀਦੇ ਨੇ ਜਾਂ ਨਾ। ਧੰਨਵਾਦ।